ਮੈਂ ਇੱਕ ਘਟਨਾ ਦਾ ਜ਼ਿਕਰ ਕਰ ਰਿਹਾ ਹਾਂ। ਉਦੋਂ ਮੈਂ ਨਵਾਂ ਨਵਾਂ ਹੀ ਸਿੱਖ ਬਣਿਆ ਸਾਂ। ਮਜ਼ਹਬ ਦੀ ਤਬਦੀਲੀ ਨੇ ਮੇਰੇ ਅੰਦਰ ਅੰਨ੍ਹਾ ਤੇ ਬੇਪਨਾਹ ਜੋਸ਼ ਭਰ ਦਿੱਤਾ ਸੀ ਅਤੇ ਇਸ ਜੋਸ਼ ਦੇ ਪ੍ਰਗਟਾਉਣ ਲਈ ਮੈਂ ਆਪਣੀ ਇੱਕ ਜੋਸ਼ੀਲੀ ਪਾਰਟੀ ਦਾ ਮੋਢੀ ਬਣ ਗਿਆ ਸੀ ਤੇ ਬਜਾਏ ਇਸ ਦੇ ਕਿ ਸਾਡੇ ਵਿੱਚੋਂ ਕੋਈ ਇਹਨੂੰ ਰਾਹ ਪਾਉਣ ਦਾ ਯਤਨ ਕਰਦਾ, ਅਸੀਂ ਸਾਰੇ ਦੇ ਸਾਰੇ ਉਹਦੇ ਤੇ ਟੁੱਟ ਕੇ ਪੈ ਗਏ। ਅਸਾਂ ਵਿੱਚੋਂ ਇੱਕ ਦੇ ਕੋਲ ਛਤੜੀ ਸੀ ਤੇ ਇੱਕ ਹੋਰ ਕੋਲ ਮੋਟੀ ਸਾਰੀ ਸੋਟੀ। ਮੈਨੂੰ ਜਦ ਕੁਝ ਹੋਰ ਨਾ ਲੱਭਾ ਤਾਂ ਨੁੱਕਰ ਵਿੱਚ ਪਿਆ ਲੋਹੇ ਦਾ ਸਰੀਆ ਹੀ ਚੁੱਕ ਲਿਆ। ਸਾਰਾ ਕੰਮ ਇੰਨੀ ਫੁਰਤੀ ਨਾਲ ਹੋਇਆ, ਪ੍ਰਭਾਤ ਵੇਲੇ ਮਸਾਂ ਕਿਤੇ ਜਾ ਕੇ ਮੇਰੀ ਅੱਖ ਲੱਗੀ। ਅਜੇ ਝਪਕੀ ਹੀ ਆਈ ਸੀ ਕਿ ਬਾਹਰੋਂ ਕਿਸੇ ਨੇ ਬੂਹਾ ਖੜਕਾਇਆ। ਡਰ ਨਾਲ ਮੇਰੇ ਸੋਤਰ ਸੁੱਕਣ ਲੱਗੇ, ਭਾਵੇਂ ਪੁਲਿਸ ਆ ਗਈ ਹੋਵੇ। ਦਰਅਸਲ ਇਦਾਂ ਹੀ ਹੁੰਦਾ, ਅੱਜ ਵੀ ਅਸੀਂ ਵੇਖਦੇ ਹਾਂ ਜਿਹੜੇ ਲੋਕ ਧਰਮ ਪਰਿਵਰਤਨ ਕਰਕੇ ਨਵੇਂ ਧਰਮ ਵਿੱਚ ਪ੍ਰਵੇਸ਼ ਕਰਦੇ ਨੇ, ਉਹ ਕੁਝ ਵਧੇਰੇ ਹੀ ਭਾਵੁਕ ਹੁੰਦੇ ਨੇ ਤੇ ਵਧੇਰੇ ਹੀ ਉਤਸ਼ਾਹ ਵਿੱਚ ਹੁੰਦੇ ਨੇ ਤੇ ਉਹ ਉਸ ਧਰਮ ਲਈ ਬਹੁਤ ਆਪਣਾ ਪ੍ਰਚਾਰ ਕਰਦੇ ਨੇ ਔਰ ਉਹ ਇਦਾਂ ਸਮਝਦੇ ਨੇ ਕਿ ਅਸੀਂ ਸ਼ਾਇਦ ਇਸ ਧਰਮ ਨੂੰ ਬਹੁਤ ਅੱਗੇ ਲੈ ਕੇ ਜਾਵਾਂਗੇ। Punjab 24x7 TV ਦੇ ਸੁਣੋ ਕਹਾਣੀ ਵਿੱਚ ਤੁਹਾਡਾ ਕਰਦੇ ਹਾਂ ਸਵਾਗਤ। ਮੈਂ ਹਾਂ Harjit Singh Gill ਤੇ ਅੱਜ ਅਸੀਂ ਕਹਾਣੀ ਦੇ ਰੂਪ ਵਿੱਚ ਪ੍ਰਸਿੱਧ ਨਾਵਲਕਾਰ ਨਾਨਕ ਸਿੰਘ ਦਾ ਜ਼ਿੰਦਗੀ ਵਿੱਚ ਵਾਪਰਿਆ ਇੱਕ ਘਟਨਾਕ੍ਰਮ ਕਹਾਣੀ ਦੇ ਰੂਪ ਵਿੱਚ ਤੁਹਾਡੇ ਲਈ ਸਾਂਝਾ ਕਰਨਾ ਹੈ, ਜਦੋਂ ਮੈਂ ਨਵਾਂ ਨਵਾਂ ਸਿੱਖ ਬਣਿਆ। ਆਪਾਂ ਜਾਣਦੇ ਹਾਂ ਕਿ ਨਾਨਕ ਸਿੰਘ ਹੋਰਾਂ ਦਾ ਜਿਹੜਾ ਜਨਮ ਹੈ 4 ਜੁਲਾਈ 1897 ਨੂੰ ਅਣਵੰਡੇ ਭਾਰਤ ਦੇ ਪਿੰਡ ਚੱਕ ਹਮੀਦ, ਜ਼ਿਲ੍ਹਾ ਜੇਹਲਮ, ਜਿਹੜਾ ਹੁਣ ਪਾਕਿਸਤਾਨ 'ਚ ਰਹਿ ਗਿਆ, ਉਹਦੇ ਵਿੱਚ ਹੋਇਆ ਸੀ। ਹਿੰਦੂ ਪਰਿਵਾਰ ਵਿੱਚੋਂ ਪੈਦਾ ਹੋਏ ਸੀ ਤੇ ਉਹਨਾਂ ਦਾ ਬਚਪਨ ਦਾ ਨਾਂ ਸੀ ਹੰਸਰਾਜ। ਪਿਸ਼ਾਵਰ ਦੇ ਗੁਰਦੁਆਰੇ ਦੇ ਗ੍ਰੰਥੀ ਸਨ ਬਾਗ ਸਿੰਘ, ਜਿਨ੍ਹਾਂ ਦੀ ਪ੍ਰੇਰਣਾ ਦਾ ਸਦਕਾ ਉਹ ਸਿੱਖ ਧਰਮ ਵਿੱਚ ਆਏ ਤੇ ਹੰਸਰਾਜ ਤੋਂ ਨਾਨਕ ਸਿੰਘ ਬਣ ਗਏ। ਇਸੇ ਸਾਲ 21 ਅਗਸਤ 2025 ਨੂੰ ਅਸੀਂ ਨਾਨਕ ਸਿੰਘ ਦੀ ਪ੍ਰਸਿੱਧ ਇੱਕ ਕਲਾਸਿਕ ਕਹਾਣੀ ਕੱਲੋ ਤੁਹਾਡੀ ਸੇਵਾ ਵਿੱਚ ਪੇਸ਼ ਕਰਦਿਆਂ ਉਹਨਾਂ ਦੇ ਜੀਵਨ ਦੇ ਉੱਤੇ ਵੀ ਝਾਤ ਪਾਈ ਸੀ। ਸੋ ਅਸੀਂ ਕਹਾਣੀ ਕੱਲੋ ਤੇ ਨਾਨਕ ਸਿੰਘ ਦੇ ਜੀਵਨ ਬਿਉਰਾ ਨੂੰ ਤੁਹਾਨੂੰ ਮੁੜ ਕੇ ਯਾਦ ਕਰਾਉਣ ਲਈ ਹੇਠਾਂ ਇਸ ਪ੍ਰੋਗਰਾਮ ਦੇ ਥੱਲੇ ਲਿੰਕ ਵੀ ਦੇ ਰਹੇ ਹਾਂ, ਤੁਸੀਂ ਉੱਥੇ ਜਾ ਕੇ ਨਾਨਕ ਸਿੰਘ ਹਰਾਂ ਦੇ ਜੀਵਨ ਸੰਬੰਧੀ ਹੋਰ ਸਭ ਕੁਝ ਵੀ ਵੇਖ ਸਕਦੇ ਹੋ। ਸੋ ਜਿਹੜੀ ਘਟਨਾ ਦਾ ਅਸੀਂ ਜ਼ਿਕਰ ਕਰਨ ਲੱਗੇ, ਜਦੋਂ ਨਾਨਕ ਸਿੰਘ ਹਰੀ ਨਵੇਂ-ਨਵੇਂ ਸਿੱਖ ਬਣੇ ਤੇ ਇੱਕ ਘਟਨਾ ਵਾਪਰੀ, ਉਹਦੇ ਬਾਰੇ ਉਹਨਾਂ ਨੇ ਲਿਖਿਆ ਹੈ, ਜਦੋਂ ਮੈਂ ਨਵਾਂ-ਨਵਾਂ ਸਿੱਖ ਬਣਿਆ। ਮੈਂ ਇੱਕ ਘਟਨਾ ਦਾ ਜ਼ਿਕਰ ਕਰ ਰਿਹਾ ਹਾਂ। ਉਦੋਂ ਮੈਂ ਨਵਾਂ-ਨਵਾਂ ਹੀ ਸਿੱਖ ਬਣਿਆ ਸਾਂ। ਮਜ਼ਹਬ ਦੀ ਤਬਦੀਲੀ ਨੇ ਮੇਰੇ ਅੰਦਰ ਅੰਨ੍ਹਾ ਤੇ ਬੇਪਨਾਹ ਜੋਸ਼ ਭਰ ਦਿੱਤਾ ਸੀ ਅਤੇ ਇਸ ਜੋਸ਼ ਦੇ ਪ੍ਰਗਟਾਉਣ ਲਈ ਮੈਂ ਆਪਣੀ ਇੱਕ ਜੋਸ਼ੀਲੀ ਪਾਰਟੀ ਦਾ ਮੋਢੀ ਬਣ ਗਿਆ ਸੀ। ਜਿਸ ਮਹਾਂਪੁਰਸ਼ ਦੇ ਪ੍ਰਭਾਵ ਨੇ ਮੇਰੇ ਅੰਦਰ ਸਭ ਤੋਂ ਪਹਿਲਾਂ ਸਿੱਖ ਧਰਮ ਲਈ ਪਿਆਰ ਜਗਾਇਆ ਸੀ, ਉਸ ਪਾਸੋਂ ਮੈਂ ਇੰਨੀ ਦਿਨੀ ਲੱਗਦੀ ਵਾ ਦੂਰ ਦੂਰ ਹੀ ਰਹਿਣ ਦੀ ਕੋਸ਼ਿਸ਼ ਕਰਦਾ ਸਾਂ। ਸ਼ਾਇਦ ਇਸ ਲਈ ਕਿ ਉਸ ਬਜ਼ੁਰਗ ਵਿੱਚ ਮੈਨੂੰ ਸਿੱਖ ਸਪਿਰਿਟ ਦੀ ਘਾਟ ਜਾਪਣ ਲੱਗ ਪਈ ਸੀ। ਮੈਂ ਤੇ ਮੇਰੇ ਸਾਥੀ ਜਿਨ੍ਹਾਂ ਕੰਮਾਂ ਵਿੱਚ ਸਰਗਰਮ ਹਿੱਸਾ ਲੈ ਰਹੇ ਹੁੰਦੇ ਸਾਂ, ਉਹ ਕੰਮ ਉਸ ਨੂੰ ਪਸੰਦ ਨਹੀਂ ਸਨ, ਜਿਨ੍ਹਾਂ ਬਾਰੇ ਕਦੀ-ਕਦੀ ਉਹ ਸਾਨੂੰ ਰੋਕਣ ਵਰਜਣ ਦੇ ਯਤਨ ਵੀ ਕਰਦਾ ਰਹਿੰਦਾ ਸੀ। ਘਟਨਾ ਇਸ ਤਰ੍ਹਾਂ ਹੋਈ ਕਿ ਸਿਆਲ ਦੇ ਇੱਕ ਰਾਤੀਂ ਜਦੋਂ ਮੈਂ ਕੁਝ ਸਾਥੀਆਂ ਦੇ ਸਮੇਤ ਆਪਣੇ ਮਕਾਨ ਦੇ ਵਿੱਚ ਬੈਠਾ ਕਿਸੇ ਵਿਸ਼ੇਸ਼ ਗੋਸ਼ਟੀ ਵਿੱਚ ਰੁੱਝਾ ਹੋਇਆ ਸੀ, ਤਾਂ ਅਚਾਨਕ ਸਾਡਾ ਸਭਨਾਂ ਦਾ ਧਿਆਨ ਇੱਕ ਹੋਰ ਹੀ ਪਾਸੇ ਖਿੱਚਿਆ ਗਿਆ। ਰਾਤ ਹਨੇਰੀ ਸੀ, 12, 12:30 ਵਜੇ ਦਾ ਸਮਾਂ ਹੋਏਗਾ। ਮੀਂਹ ਵਰ ਰਿਹਾ ਸੀ ਤੇ ਸਰਦੀ ਖੂਬ ਕੜਾਕੇ ਦੀ ਪੈ ਰਹੀ ਸੀ। ਅਸੀਂ ਸਭੋ 5-6 ਬੰਦੇ ਅੱਗ ਸੇਕਦੇ ਹੋਏ ਆਪਣੇ ਕਿਸੇ ਪ੍ਰੋਗਰਾਮ ਦੀ ਵੰਡ ਵੇਤਰ ਵਿੱਚ ਲੱਗੇ ਹੋਏ ਸਾਂ ਕਿ ਇੱਕ ਸਾਹਮਣੀ ਸੜਕ ਤੇ ਇੱਕ ਹਿੰਦੂ ਨੌਜਵਾਨ ਤੁਰਿਆ ਜਾਂਦਾ ਸਾਡੀ ਨਜ਼ਰ ਪੈ ਗਿਆ। ਇੱਕ ਛੋਟਾ ਜਿਹਾ ਬਿਸਤਰਾ ਉਸਨੇ ਕੱਛੇ ਮਾਰਿਆ ਹੋਇਆ ਸੀ। ਸ਼ਾਇਦ ਉਹ 11:30 ਵਾਲੀ ਗੱਡੀ ਤੋਂ ਉਤਰਿਆ ਸੀ ਅਤੇ ਰਸਤਾ ਭੁੱਲ ਕੇ ਹੀ ਇੱਧਰ ਨੂੰ ਆ ਨਿਕਲਿਆ ਸੀ। ਮੇਰੀ ਬੈਠਕ ਅੱਗੇ ਉਹ ਗੱਭਰੂ ਰੁਕਿਆ ਤੇ ਸਾਨੂੰ ਸੰਬੋਧਨ ਕਰਕੇ ਉਸਨੇ ਕਿਸੇ ਬਾਜ਼ਾਰ ਜਾਂ ਮਹੱਲੇ ਦਾ ਪਤਾ ਪੁੱਛਿਆ ਤੇ ਬਜਾਏ ਇਸ ਦੇ ਕਿ ਸਾਡੇ ਵਿੱਚੋਂ ਕੋਈ ਉਹਨੂੰ ਰਾਹ ਪਾਉਣ ਦਾ ਯਤਨ ਕਰਦਾ, ਅਸੀਂ ਸਾਰੇ ਦੇ ਸਾਰੇ ਉਹਦੇ ਤੇ ਟੁੱਟ ਕੇ ਪੈ ਗਏ। ਅਸਾਂ ਵਿੱਚੋਂ ਇੱਕ ਦੇ ਕੋਲ ਛਤੜੀ ਸੀ ਤੇ ਇੱਕ ਹੋਰ ਕੋਲ ਮੋਟੀ ਸਾਰੀ ਸੋਟੀ। ਮੈਨੂੰ ਜਦ ਕੁਝ ਹੋਰ ਨਾ ਲੱਭਾ ਤਾਂ ਨੁੱਕਰ ਵਿੱਚ ਪਿਆ ਲੋਹੇ ਦਾ ਸਰੀਆ ਹੀ ਚੁੱਕ ਲਿਆ। ਸਾਰਾ ਕੰਮ ਇੰਨੀ ਫੁਰਤੀ ਨਾਲ ਹੋਇਆ ਕਿ 5 ਮਿੰਟਾਂ ਬਾਅਦ ਅਸੀਂ ਉਸ ਗੱਭਰੂ ਨੂੰ ਲਹੂ ਵਿੱਚ ਲੱਥ-ਪੱਥ ਕਰ ਦਿੱਤਾ ਜਾਂ ਉਹਨੂੰ ਵੇਖਿਆ, ਜਿਹੜਾ ਸੜਕ ਦੇ ਵਿਚਕਾਰ ਚੁਫਾਲ ਡਿੱਗਾ ਪਿਆ ਸੀ ਤੇ ਫੜੇ ਜਾਣ ਦੇ ਡਰੋਂ ਅਸੀਂ ਸਭਨਾਂ ਨੇ ਉਹਨੂੰ ਘਸੀਟ ਕੇ ਪਿਛਵਾੜੇ ਦੇ ਇੱਕ ਖੋਲੇ ਵਿੱਚ ਜਾ ਕੇ ਸੁੱਟ ਦਿੱਤਾ। ਇਸ ਕੰਮੋਂ ਵਿਹਲੇ ਹੋ ਕੇ ਅਸੀਂ ਸਾਰੇ ਪਿੰਡ ਖਿੰਡ ਪੁੰਡ ਗਏ ਸਾਂ। ਮੈਂ ਆਪਣੇ ਇਸ ਕਾਰਨਾਮੇ ਉੱਤੇ ਗਰਵ ਕਰਦਾ ਹੋਇਆ ਅੰਦਰ ਜਾ ਕੇ ਬਿਸਤਰੇ ਤੇ ਲੇਟ ਗਿਆ।
ਪ੍ਰਭਾਤ ਵੇਲੇ ਮਸਾਂ ਕਿਤੇ ਜਾ ਕੇ ਮੇਰੀ ਅੱਖ ਲੱਗੀ। ਅਜੇ ਝਪਕੀ ਹੀ ਆਈ ਸੀ ਕਿ ਬਾਹਰੋਂ ਕਿਸੇ ਨੇ ਬੂਹਾ ਖੜਕਾਇਆ। ਡਰ ਨਾਲ ਮੇਰੇ ਸੋਤਰ ਸੁੱਕਣ ਲੱਗੇ, ਭਾਵੇਂ ਪੁਲਿਸ ਆ ਗਈ ਹੋਵੇ। ਪਰ ਬੂਹਾ ਖੋਲ੍ਹਣ ਤੇ ਮੇਰਾ ਡਰ ਦੂਰ ਹੋ ਗਿਆ ਜਦ ਸਾਹਮਣੇ ਮੈਂ ਗੁਰਦੁਆਰੇ ਦੇ ਗ੍ਰੰਥੀ ਉਸੇ ਮਹਾਂਪੁਰਸ਼ ਦੇ ਸੇਵਾਦਾਰ ਨੂੰ ਖੜਾ ਤੱਕਿਆ, ਜਿਹੜਾ ਸਖਤ ਘਬਰਾਇਆ ਹੋਇਆ ਤੇ ਬੜੀ ਕਾਹਲੀ ਵਿੱਚ ਜਾਪਦਾ ਸੀ। ਤੇ ਬਾਬਾ ਜੀ ਨੇ ਮੈਨੂੰ ਕਿਹਾ, ਛੇਤੀ ਨਾਲ ਜਾ ਕੇ ਕਿਸੇ ਡਾਕਟਰ ਨੂੰ ਸੱਦ ਕੇ ਲਿਆ, ਕਹਿਣਾ ਮਲਮ ਪੱਟੀ ਦਾ ਸਮਾਨ ਨਾਲ ਲੈ ਕੇ ਆਵੇ। ਇੰਨਾ ਕਹਿੰਦਾ ਹੋਇਆ ਉਹ ਸੱਜਣ ਪਿਛਲੇ ਪੈਰੀਂ ਮੁੜ ਗਿਆ। ਕੁਝ ਪਿੱਛੇ ਪੁੱਛਣ ਗਿੱਛਣ ਦਾ ਉਸਨੇ ਮੈਨੂੰ ਮੌਕਾ ਹੀ ਨਾ ਦਿੱਤਾ। ਮੈਂ ਸੋਚੀਂ ਪੈ ਗਿਆ ਕਿ ਕੀ ਬਾਬਾ ਜੀ ਕਿਤੇ ਡਿੱਗ ਢੱਠ ਪਏ ਨੇ। ਨਿੱਘੀ ਰਜਾਈ ਚੋਂ ਉੱਠ ਕੇ ਮੈਂ ਏਡੀ ਸਰਦੀ ਤੇ ਮੀਂਹ ਵਿੱਚ ਬਾਹਰ ਨਿਕਲਣਾ ਬੜਾ ਮੁਸ਼ਕਲ ਸਮਝਦਾ ਸੀ, ਪਰ ਬਾਬਾ ਜੀ ਦਾ ਹੁਕਮ ਵੀ ਤੇ ਟਾਲਿਆ ਨਹੀਂ ਸੀ ਨਾ ਜਾ ਸਕਦਾ। ਮੰਨਿਆ ਕਿ ਪਿਛਲੇ ਕੁਝ ਚਿਰ ਤੋਂ ਮੈਂ ਉਹਨਾਂ ਨਾਲ ਕਾਫੀ ਵੱਟਿਆ ਘੁੱਟਿਆ ਹੋਇਆ ਸਾਂ, ਪਰ ਉਹ ਇੱਕ ਤਾਂ ਅਸੂਲੀ ਮਤਭੇਦ ਸੀ, ਨਾ ਕਿ ਮੈਂ ਐਡਾ ਕਿਰਤਘਣ ਵੀ ਹੋ ਸਕਦਾ ਸਾਂ ਕਿ ਕਿਸੇ ਮਤਭੇਦ ਬਦਲੇ ਉਹਨਾਂ ਦੇ ਉਪਕਾਰਾਂ ਨੂੰ ਹੀ ਵਿਸਾਰ ਦਿੰਦਾ ਜਿਹੜੇ ਉਹਨਾਂ ਮੇਰੇ ਉੱਤੇ ਕੀਤੇ ਸਨ। ਕੱਪੜਾ ਲੱਤਾ ਪਹਿਨ ਕੇ ਤੇ ਛਤਰੀ ਤਾਣ ਕੇ ਮੈਂ ਘਰੋਂ ਨਿਕਲ ਤੁਰਿਆ। ਡਾਕਟਰ ਵੱਲ ਜਾਣ ਤੋਂ ਪਹਿਲਾਂ ਇੱਕ ਵਾਰੀ ਬਾਬਾ ਜੀ ਨੂੰ ਵੇਖਦਾ ਚੱਲਾਂ ਸੋਚ ਕੇ ਗੁਰਦੁਆਰੇ ਵੱਲ ਦਾ ਰੁੱਖ ਕੀਤਾ। ਕੋਲ ਹੀ ਤਾਂ ਗੁਰਦੁਆਰਾ ਸੀ, ਕੁੱਲ 15-20 ਕਦਮਾਂ ਦੀ ਵਾਟ ਤੇ। ਸੋਚਦਾ ਜਾਂਦਾ ਸਾਂ, ਪਤਾ ਨਹੀਂ ਕਿਧਰੇ ਤਿਲਕ ਕੇ ਡਿੱਗ ਪਏ ਹੋਣਗੇ ਜਾਂ ਹਨੇਰੇ ਵਿੱਚ ਚੜ੍ਹਦਿਆਂ ਉਤਰਦਿਆਂ ਪੌੜੀਆਂ ਤੋਂ ਡਿੱਗ ਪਏ ਹੋਣ, ਸੱਟਾਂ ਜ਼ਿਆਦਾ ਹੀ ਲੱਗੀਆਂ ਹੋਣੀਆਂ ਨੇ। ਮਾੜੀ ਮੋਟੀ ਮਲਮ ਪੱਟੀ ਤਾਂ ਉਹ ਆਪ ਵੀ ਕਰ ਸਕਦੇ ਸੀ। ਪਰ ਉੱਥੇ ਜਾ ਕੇ ਮੈਂ ਜੋ ਕੁਝ ਤੱਕਿਆ, ਇਸ ਨਾਲ ਮੇਰੇ ਅਚਰਜ ਦਾ ਕੋਈ ਟਿਕਾਣਾ ਹੀ ਨਾ ਰਿਹਾ। ਉਹੀ ਹਿੰਦੂ ਗੱਭਰੂ ਜਿਸ ਨੂੰ ਮੈਂ ਤੇ ਮੇਰੇ ਸਾਥੀਆਂ ਨੇ ਫੇਹ ਕੇ ਕੁੱਟ ਮਾਰ ਕੇ ਖੋਲੇ ਵਿੱਚ ਸੁੱਟ ਕੇ ਆਏ ਹੋਏ ਸਾਂ, ਮੰਜੇ ਤੇ ਫੈਲਿਆ ਹੋਇਆ ਸੀ। ਬੇਮਾਮੂਲੀ ਜਿਹੀ ਹੋਸ਼ ਸੀ ਉਹਨੂੰ। ਕਈਆਂ ਅੰਗਾਂ ਤੇ ਪੱਟੀਆਂ ਬੱਝੀਆਂ ਹੋਈਆਂ ਸਨ ਤੇ ਉਹਨਾਂ ਦੇ ਉੱਤੋਂ ਲਹੂ ਸਿਮ ਰਿਹਾ ਸੀ, ਖਾਸ ਕਰਕੇ ਮੱਥੇ ਦੀ ਪੱਟੀ ਤੋਂ। ਆਇਆ ਡਾਕਟਰ? ਬਾਬਾ ਜੀ ਨੇ ਬੜਾ ਕਾਹਲਾ ਤੇ ਬੇਸਬਰ ਸਵਾਲ ਕੀਤਾ ਮੇਰੇ ਉੱਤੇ। ਮੈਂ ਹੁਣੇ ਲਿਆਇਆ ਜੀ, ਕਹਿ ਕੇ ਮੈਂ ਪਿਛਲੇ ਪੈਰੀਂ ਦੌੜਿਆ ਗਿਆ ਡਾਕਟਰ ਵੱਲ। ਇਸ ਤੋਂ ਅਗਲੀ ਵਾਰਤਾ ਕੋਈ ਮਹੱਤਵ ਭਰੀ ਨਹੀਂ, ਸਧਾਰਨ ਹੀ ਸਮਝੋ। ਡਾਕਟਰ ਆਇਆ, ਮਲਮ ਪੱਟੀ ਨਵੇਂ ਸਿਰੇ ਤੋਂ ਹੋਈ, ਪੀਣ ਨੂੰ ਤਾਕਤ ਦੀ ਦਵਾਈ ਦਿੱਤੀ ਗਈ। ਟੀਕੇ ਦਾ ਰਿਵਾਜ ਉਦੋਂ ਹੁੰਦਾ ਨਹੀਂ ਸੀ। ਥੋੜ੍ਹੀ ਕੁ ਮਰੀਜ਼ ਨੂੰ ਹੋਸ਼ ਆ ਗਈ ਤੇ ਉਸ ਦੇ ਬਾਅਦ ਵਿੱਚ ਕੁਝ ਦਿਨਾਂ ਤੀਕ ਦਵਾ ਦਾਰੂ ਤੇ ਮਲਮ ਪੱਟੀ ਦਾ ਇਹੋ ਕੰਮ ਕਰਮ ਜਾਰੀ ਰਿਹਾ। ਛੇਕੜ ਮਰੀਜ਼ ਤੰਦਰੁਸਤ ਹੋ ਕੇ ਆਪੇ ਚਲਾ ਗਿਆ ਜਾਂ ਉਸ ਦਾ ਕੋਈ ਸੰਬੰਧੀ ਆ ਕੇ ਉਹਨੂੰ ਲੈ ਗਿਆ, ਇਹ ਮੈਨੂੰ ਪੂਰੀ ਤਰ੍ਹਾਂ ਯਾਦ ਨਹੀਂ। ਸਧਾਰਨ ਨਜ਼ਰੇ ਵੇਖਿਆ ਇਸ ਵਿੱਚ ਘਟਨਾ ਵਾਲੀ ਕੋਈ ਐਸੀ ਗੱਲ ਵੀ ਨਹੀਂ ਜਾਂ ਜਾਪੂਗੀ, ਪਰ ਮੇਰੇ ਲਈ ਜਿਸ ਨੇ ਆਪ ਹੀ ਇਕਾਰਾ ਕੀਤਾ ਹੋਵੇ, ਪਰ ਜਿਹੜੀ ਗੱਲ ਨੇ ਮੇਰੇ ਲਈ ਇਸ ਨੂੰ ਘਟਨਾ ਦਾ ਦਰਜਾ ਦੇ ਦਿੱਤਾ, ਉਹ ਇੱਕ ਹੋਰ ਹੀ ਸੀ।
ਮੇਰੇ ਪਹੁੰਚਣ ਤੇ ਜਿਸ ਵੇਲੇ ਬਾਬਾ ਜੀ ਨੇ ਮਰੀਜ਼ ਵੱਲੋਂ ਧਿਆਨ ਮੋੜ ਕੇ ਮੇਰੇ ਵੱਲ ਤੱਕਦਿਆਂ ਪੁੱਛਿਆ ਸੀ, ਆਇਆ ਡਾਕਟਰ? ਤੇ ਉਸ ਵੇਲੇ ਮੇਰੀ ਨਜ਼ਰ ਉਹਨਾਂ ਦੀਆਂ ਅੱਖਾਂ ਉੱਤੇ ਸੀ, ਜਿਨ੍ਹਾਂ ਵਿੱਚੋਂ ਉਸ ਤੋਂ ਵੀ ਪਹਿਲਾਂ ਕਦੀ ਮੈਂ ਨਮੀ ਨਹੀਂ ਸੀ ਤੱਕੀ। ਬਲਕਿ ਇੱਥੋਂ ਤੱਕ ਕਿ ਕੁਝ ਸਾਲ ਪਹਿਲਾਂ ਜਦ ਮੇਰੀ ਸਭ ਤੋਂ ਪਿਆਰੀ ਚੀਜ਼ ਇਸ ਦੁਨੀਆ ਤੋਂ ਚਲੀ ਗਈ ਸੀ, ਯਾਨੀ ਕਿ ਮੇਰੀ ਮਾਂ, ਤੇ ਜਦ ਮੈਂ ਇਸੇ ਬਿਰਧ ਦੇ ਸਾਹਮਣੇ ਬੈਠਾ ਭੁੱਬੀ ਰੋ ਰਿਹਾ ਸਾਂ, ਤਾਂ ਉਹਨਾਂ ਇਹ ਆਖ ਕੇ ਮੈਨੂੰ ਧਰਵਾਸ ਦੇਣ ਦਾ ਯਤਨ ਕੀਤਾ ਸੀ, ਹਿਸ਼, ਏਡੇ ਸਿਆਣੇ ਹੋ ਕੇ ਵੀ ਅੱਥਰੂ। ਮੇਰੇ ਅਣਗਿਣਤ ਰਿਸ਼ਤੇਦਾਰ ਚਲੇ ਗਏ, ਪੁੱਤਰ ਤੱਕ ਵੀ, ਪਰ ਮੈਂ ਕਦੀ ਨਹੀਂ ਰੋਇਆ, ਇਤਿਆਦ ਇਤਿਆਦ। ਪਰ ਉਸ ਵੇਲੇ ਮੈਂ ਉਸ ਬਾਬੇ ਨੂੰ ਅੱਖਾਂ ਵਿੱਚੋਂ ਗੰਗਾ ਜਮਨਾ ਵਹਾਉਂਦਿਆਂ ਤੱਕਿਆ ਸੀ। ਬਸ ਇਹੋ ਸਨ ਖਾਰੇ ਪਾਣੀ ਦੇ ਕੁਝ ਤੁਪਕੇ ਜਿਨ੍ਹਾਂ ਨੇ ਉਸ ਵਾਕਿਏ ਨੂੰ ਮੇਰੇ ਲਈ ਘਟਨਾ ਬਣਾ ਦਿੱਤਾ ਹੈ। ਕੀਕਰ ਕਰਾਂ ਉਸ ਅਸਰ ਦੀ ਵਿਆਖਿਆ ਜਿਹੜਾ ਉਸ ਵੇਲੇ ਮੇਰੇ ਉੱਤੇ ਹੋਇਆ। ਕੋਈ ਸ਼ਿਕਵਾ ਕਰਦੇ, ਮੇਰੀ ਹਮਾਕਤ ਤੋਂ ਨਾਰਾਜ਼ ਹੋ ਕੇ ਕੁਝ ਕੌੜੀਆਂ ਕਸੈਲੀਆਂ ਸੁਣਾ ਦਿੰਦੇ ਅਥਵਾ ਮੇਰੇ ਮੂੰਹ ਤੇ ਦੋ ਚਾਰ ਚਪੇੜਾਂ ਵੀ ਜੜ ਦਿੰਦੇ, ਤਾਂ ਸ਼ਾਇਦ ਮੇਰਾ ਮਨ ਇੰਨਾ ਦਰਵੀਭੂਤ ਨਾ ਹੁੰਦਾ। ਪਰ ਉਹਨਾਂ ਮੈਨੂੰ ਇਸ ਮਾਮਲੇ ਬਾਰੇ ਅਲਫੋਂ ਬੇਤੱਕ ਨਾ ਕਿਹਾ। ਛੁੱਟ ਇੱਕ ਕਰੁਣਾ ਭਰੀ ਤੱਕਣੀ ਤੋਂ ਤੇ ਛੁੱਟ ਉਹਨਾਂ ਅੱਥਰੂਆਂ ਤੋਂ ਜਿਹੜੇ ਮੈਂ ਜਾਣਦਾ ਸਾਂ ਕੇਵਲ ਮੇਰੀ ਹੀ ਕਾਲੀ ਕਰਤੂਤ ਨੇ ਉਹਨਾਂ ਦੀਆਂ ਅੱਖਾਂ ਵਿੱਚ ਲਿਆਂਦੇ ਸਨ, ਉਹਨਾਂ ਅੱਖਾਂ ਵਿੱਚ ਜਿਹੜੀਆਂ ਪੁੱਤਰ ਦੀ ਮੌਤ ਵੇਲੇ ਵੀ ਨਹੀਂ ਸਨ ਭਿੱਜੀਆਂ। ਸੋ ਇਹ ਸੀ ਜੀ ਨਾਨਕ ਸਿੰਘ ਹਰਾਂ ਦਾ ਲਿਖਿਆ ਹੋਇਆ ਇੱਕ ਘਟਨਾ ਦਾ ਜ਼ਿਕਰ, ਜਦੋਂ ਮੈਂ ਨਵਾਂ ਨਵਾਂ ਸਿੱਖ ਬਣਿਆ। ਦਰਅਸਲ ਇਦਾਂ ਹੀ ਹੁੰਦਾ, ਅੱਜ ਵੀ ਅਸੀਂ ਵੇਖਦੇ ਹਾਂ ਜਿਹੜੇ ਲੋਕ ਧਰਮ ਪਰਿਵਰਤਨ ਕਰਕੇ ਨਵੇਂ ਧਰਮ ਵਿੱਚ ਪ੍ਰਵੇਸ਼ ਕਰਦੇ ਨੇ, ਉਹ ਕੁਝ ਵਧੇਰੇ ਹੀ ਭਾਵੁਕ ਹੁੰਦੇ ਨੇ ਤੇ ਵਧੇਰੇ ਉਤਸ਼ਾਹ ਵਿੱਚ ਹੁੰਦੇ ਨੇ ਤੇ ਉਹ ਉਸ ਧਰਮ ਲਈ ਬਹੁਤ ਆਪਣਾ ਪ੍ਰਚਾਰ ਕਰਦੇ ਨੇ ਔਰ ਉਹ ਇਦਾਂ ਸਮਝਦੇ ਨੇ ਕਿ ਅਸੀਂ ਸ਼ਾਇਦ ਇਸ ਧਰਮ ਨੂੰ ਬਹੁਤ ਅੱਗੇ ਲੈ ਕੇ ਜਾਵਾਂਗੇ। ਸੋ ਆਪਾਂ ਆਪਣੇ ਆਲੇ ਦੁਆਲੇ ਵੇਖਦੇ ਹਾਂ, ਬਹੁਤ ਕੁਝ ਆਪਾਂ ਆਪਣੀਆਂ ਜ਼ਿੰਦਗੀਆਂ ਸਭ ਨੇ ਹੰਢਾਇਆ ਹੋਇਆ, ਵੇਖਿਆ ਹੋਏਗਾ, ਨਿਰੰਕਾਰੀ ਵੇਖੇ ਨੇ, ਹੋਰ ਲੋਕ ਵੇਖੇ ਨੇ ਜਿਹੜੇ ਇੱਧਰ ਉੱਧਰ ਜਾ ਕੇ, ਹੁਣ ਤਾਂ ਕ੍ਰਿਸਚੈਂਟੀ ਦਾ ਰਾਮ ਰੌਲਾ ਕਾਫੀ ਹੈ ਕਿ ਬਹੁਤ ਸਾਰੇ ਰੰਧਾਵੇ, ਗਿੱਲ, ਸੰਧੂ ਆਪਣੇ ਆਪ ਨੂੰ ਗੁਰੂ ਦੇ ਸਿੱਖ ਕਹਾਉਂਦੇ, ਸਰਦਾਰ ਕਹਾਉਂਦੇ ਵੀ ਡੇਰਿਆਂ ਦੇ ਪਿੱਛੇ ਤੁਰੇ ਫਿਰਦੇ ਨੇ ਤੇ ਇਹਨਾਂ ਬਾਬਿਆਂ ਸਾਧਾਂ ਦੇ ਮਗਰ ਲੱਗੇ ਹੋਏ ਨੇ ਤੇ ਕੁਝ ਇੱਕ ਕ੍ਰਿਸਚੈਂਟੀ ਦੇ ਰਾਹ ਪਏ ਹੋਏ ਨੇ ਤੇ ਉਹਨਾਂ ਨੂੰ ਇਦਾਂ ਲੱਗਦਾ ਹੈ ਕਿ ਸ਼ਾਇਦ ਯਿਸੂ ਮਸੀਹ ਤੁਹਾਡੇ ਧਾਰਮਿਕ ਆਗੂਆਂ ਤੋਂ ਕਿਤੇ ਵੱਡਾ ਹੋਵੇਗਾ। ਤੇ ਇਸੇ ਤਰ੍ਹਾਂ ਹੀ ਹੁੰਦਾ ਹਰ ਇੱਕ ਨਾਲ। ਤੇ ਨਾਨਕ ਸਿੰਘ ਹਰਾਂ ਨੇ ਆਪਣੇ ਜੀਵਨ ਦੀ ਉਹ ਘਟਨਾ ਦਾ ਜ਼ਿਕਰ ਕੀਤਾ ਜਦੋਂ ਉਹ ਨੌਜਵਾਨ ਸਨ ਤੇ ਨਵੇਂ-ਨਵੇਂ ਹੰਸਰਾਜ ਤੋਂ ਨਾਨਕ ਸਿੰਘ ਬਣੇ ਸਨ। ਸੋ ਉਹਨਾਂ ਦੀ ਲਿਖੀ ਇਹ ਘਟਨਾ ਸੀ ਤੁਹਾਡੇ ਨਾਲ ਸਾਂਝੀ ਕੀਤੀ। ਤੁਸੀਂ ਸਾਡੇ ਨਾਲ ਜੁੜੇ ਰਹੇ, ਤੁਹਾਡਾ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ।